ਸਿੱਖ ਗੁਰੂਆਂ ਨੇ ਜਿੱਥੇ ਵੀ ਚਰਨ ਪਾਏ, ਉਹ ਜਗ੍ਹਾ ਪਵਿੱਤਰ ਹੋ ਗਈ। ਇਸੇ ਤਰ੍ਹਾਂ ਦਾ ਇੱਕ ਸਥਾਨ ਹੈ ਗੁਰਦੁਆਰਾ ਨਾਡਾ ਸਾਹਿਬ, ਜਿਹੜਾ ਪੰਚਕੁਲਾ ਦੇ ਵਿੱਚ ਸ਼ਿਵਾਲਿਕ ਦੀ ਤਲੀ ਵਿੱਚ ਘੱਗਰ ਨਦੀ ਦੇ ਕੰਢੇ ਸਥਿਤ ਹੈ। ਸੋਲਾਂ ਸੌ ਅਠਾਸੀ ਵਿੱਚ ਭੰਗਾਣੀ ਦੀ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇੱਥੇ ਠਹਿਰੇ ਸਨ। ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਜੀ ਇਸ ਸਥਾਨ ਤੇ ਛੇ ਦਿਨ ਰਹੇ ਸਨ ਅਤੇ ਇਹਨਾਂ ਛੇ ਦਿਨਾਂ ਦੌਰਾਨ ਉਹਨਾਂ ਦੇ ਇੱਕ ਨਾਡੂ ਸ਼ਾਹ ਨੇ ਉਹਨਾਂ ਦੀ ਖੂਬ ਸੇਵਾ ਕੀਤੀ। ਇਸ ਕਰਕੇ ਇਸ ਸਥਾਨ ਦਾ ਨਾਂ ਨਾਡਾ ਸਾਹਿਬ ਹੈ। ਨਾਡਾ ਸਾਹਿਬ ਗੁਰਦੁਆਰੇ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਹਰ ਮਹੀਨੇ ਪੂਰਨਮਾਸੀ ਦੇ ਦਿਨ ਇੱਥੇ ਹਜ਼ਾਰਾਂ ਸ਼ਰਧਾਲੂ ਜੁੜਦੇ ਨੇ ਤੇ ਲੋਕ ਇੱਥੇ ਪਹੁੰਚ ਕੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ ਅਰਦਾਸਾਂ ਕਰਦੇ ਨੇ। Bureau report, Living India News. ਸਿੱਖ ਗੁਰੂਆਂ ਨੇ ਜਿੱਥੇ ਵੀ ਚਰਨ ਪਾਏ, ਉਹ ਜਗ੍ਹਾ ਪਵਿੱਤਰ ਹੋ ਗਈ। ਇਸੇ ਤਰ੍ਹਾਂ ਦਾ ਇੱਕ ਸਥਾਨ ਹੈ ਗੁਰਦੁਆਰਾ ਨਾਡਾ ਸਾਹਿਬ, ਜਿਹੜਾ ਪੰਚਕੁਲਾ ਦੇ ਵਿੱਚ ਸ਼ਿਵਾਲਿਕ ਦੀ ਤਲੀ ਵਿੱਚ ਘੱਗਰ ਨਦੀ ਦੇ ਕੰਢੇ ਸਥਿਤ ਹੈ। ਸੋਲਾਂ ਸੌ ਅਠਾਸੀ ਵਿੱਚ ਭੰਗਾਣੀ ਦੀ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇੱਥੇ ਠਹਿਰੇ ਸਨ। ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਜੀ ਇਸ ਸਥਾਨ ਤੇ ਛੇ ਦਿਨ ਰਹੇ ਸਨ ਅਤੇ ਇਹਨਾਂ ਛੇ ਦਿਨਾਂ ਦੌਰਾਨ ਉਹਨਾਂ ਦੇ ਇੱਕ ਨਾਡੂ ਸ਼ਾਹ ਨੇ ਉਹਨਾਂ ਦੀ ਖੂਬ ਸੇਵਾ ਕੀਤੀ। ਇਸ ਕਰਕੇ ਇਸ ਸਥਾਨ ਦਾ ਨਾਂ ਨਾਡਾ ਸਾਹਿਬ ਹੈ। ਨਾਡਾ ਸਾਹਿਬ ਗੁਰਦੁਆਰੇ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਹਰ ਮਹੀਨੇ ਪੂਰਨਮਾਸੀ ਦੇ ਦਿਨ ਇੱਥੇ ਹਜ਼ਾਰਾਂ ਸ਼ਰਧਾਲੂ ਜੁੜਦੇ ਨੇ ਤੇ ਲੋਕ ਇੱਥੇ ਪਹੁੰਚ ਕੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ ਅਰਦਾਸਾਂ ਕਰਦੇ ਨੇ। Bureau report, Living India News. ਸਿੱਖ ਗੁਰੂਆਂ ਨੇ ਜਿੱਥੇ ਵੀ ਚਰਨ ਪਾਏ, ਉਹ ਜਗ੍ਹਾ ਪਵਿੱਤਰ ਹੋ ਗਈ। ਇਸੇ ਤਰ੍ਹਾਂ ਦਾ ਇੱਕ ਸਥਾਨ ਹੈ ਗੁਰਦੁਆਰਾ ਨਾਡਾ ਸਾਹਿਬ, ਜਿਹੜਾ ਪੰਚਕੁਲਾ ਦੇ ਵਿੱਚ ਸ਼ਿਵਾਲਿਕ ਦੀ ਤਲੀ ਵਿੱਚ ਘੱਗਰ ਨਦੀ ਦੇ ਕੰਢੇ ਸਥਿਤ ਹੈ। ਸੋਲਾਂ ਸੌ ਅਠਾਸੀ ਵਿੱਚ ਭੰਗਾਣੀ ਦੀ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇੱਥੇ ਠਹਿਰੇ ਸਨ। ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਜੀ ਇਸ ਸਥਾਨ ਤੇ ਛੇ ਦਿਨ ਰਹੇ ਸਨ ਅਤੇ ਇਹਨਾਂ ਛੇ ਦਿਨਾਂ ਦੌਰਾਨ ਉਹਨਾਂ ਦੇ ਇੱਕ ਨਾਡੂ ਸ਼ਾਹ ਨੇ ਉਹਨਾਂ ਦੀ ਖੂਬ ਸੇਵਾ ਕੀਤੀ। ਇਸ ਕਰਕੇ ਇਸ ਸਥਾਨ ਦਾ ਨਾਂ ਨਾਡਾ ਸਾਹਿਬ ਹੈ। ਨਾਡਾ ਸਾਹਿਬ ਗੁਰਦੁਆਰੇ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਹਰ ਮਹੀਨੇ ਪੂਰਨਮਾਸੀ ਦੇ ਦਿਨ ਇੱਥੇ ਹਜ਼ਾਰਾਂ ਸ਼ਰਧਾਲੂ ਜੁੜਦੇ ਨੇ ਤੇ ਲੋਕ ਇੱਥੇ ਪਹੁੰਚ ਕੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ ਅਰਦਾਸਾਂ ਕਰਦੇ ਨੇ। Bureau report, Living India News. ਸਿੱਖ ਗੁਰੂਆਂ ਨੇ ਜਿੱਥੇ ਵੀ ਚਰਨ ਪਾਏ, ਉਹ ਜਗ੍ਹਾ ਪਵਿੱਤਰ ਹੋ ਗਈ। ਇਸੇ ਤਰ੍ਹਾਂ ਦਾ ਇੱਕ ਸਥਾਨ ਹੈ ਗੁਰਦੁਆਰਾ ਨਾਡਾ ਸਾਹਿਬ, ਜਿਹੜਾ ਪੰਚਕੁਲਾ ਦੇ ਵਿੱਚ ਸ਼ਿਵਾਲਿਕ ਦੀ ਤਲੀ ਵਿੱਚ ਘੱਗਰ ਨਦੀ ਦੇ ਕੰਢੇ ਸਥਿਤ ਹੈ। ਸੋਲਾਂ ਸੌ ਅਠਾਸੀ ਵਿੱਚ ਭੰਗਾਣੀ ਦੀ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇੱਥੇ ਠਹਿਰੇ ਸਨ। ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਜੀ ਇਸ ਸਥਾਨ ਤੇ ਛੇ ਦਿਨ ਰਹੇ ਸਨ ਅਤੇ ਇਹਨਾਂ ਛੇ ਦਿਨਾਂ ਦੌਰਾਨ ਉਹਨਾਂ ਦੇ ਇੱਕ ਨਾਡੂ ਸ਼ਾਹ ਨੇ ਉਹਨਾਂ ਦੀ ਖੂਬ ਸੇਵਾ ਕੀਤੀ। ਇਸ ਕਰਕੇ ਇਸ ਸਥਾਨ ਦਾ ਨਾਂ ਨਾਡਾ ਸਾਹਿਬ ਹੈ। ਨਾਡਾ ਸਾਹਿਬ ਗੁਰਦੁਆਰੇ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਹਰ ਮਹੀਨੇ ਪੂਰਨਮਾਸੀ ਦੇ ਦਿਨ ਇੱਥੇ ਹਜ਼ਾਰਾਂ ਸ਼ਰਧਾਲੂ ਜੁੜਦੇ ਨੇ ਤੇ ਲੋਕ ਇੱਥੇ ਪਹੁੰਚ ਕੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ ਅਰਦਾਸਾਂ ਕਰਦੇ ਨੇ। Bureau report, Living India News.